ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ ਆ ਦੋਸਤੋ ਇਸ ਪਿੰਡ ਨੂੰ ਪੈ ਜਾਂਦਾ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਹੀ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ ਵੀਡੀਓ ਕਵਰ ਕਰ ਰਹੇ ਆ। ਦੂਜਾ ਸੂਆ ਦੋਸਤੋ ਗੱਭਣ ਐਚ ਐਫ ਵੈੜ ਦੀ ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਆ ਬਾਈ, ਵਧੀਆ।
ਠੀਕ ਆ। ਨਾਂ ਦੱਸੀ ਭਰਾ।
ਨਾਂ ਮੇਰਾ ਪੱਕਾ ਨਾਂ ਹਰਦੀਪ ਆ, ਊਂ ਗੋਰੀ ਨਾਂ ਲੈਂਦੇ ਆ ਮੇਰਾ।
ਠੀਕ ਆ, ਪੱਕਾ ਨਾਂ ਹਰਦੀਪ ਤੇ ਵੈਸੇ ਪਿੰਡ 'ਚ ਗੋਰੀ ਗੋਰੀ ਆ।
ਗੋਰੀ ਗੋਰੀ ਆ ਮੇਰਾ।
ਠੀਕ ਆ। ਤੇ ਬਾਈ ਵੈੜ ਕਿੰਨਵਾਂ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਠੀਕ ਆ, ਦੂਜਾ ਸੂਆ।
ਹਾਂ ਬਾਈ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਬਾਈ?
ਇਹਨੇ ਬਾਈ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾ।
ਅਠਾਰਾਂ ਉੱਨੀ ਲੀਟਰ।
ਹੂੰ।
ਠੀਕ ਆ। ਘਰ ਦੀ ਆਪਣੇ?
ਹਾਂ ਬਾਈ।
ਠੀਕ ਆ।
ਹੂੰ।
ਕਿੰਨੇ ਦਿਨ ਪਏ ਆ ਬਾਈ ਸੂਣ 'ਚ?
ਇਹ ਬਾਈ ਇਹ ਲੈ ਜੂਗੀ ਅਜੇ ਦਸ ਦਿਨ ਕੱਢ ਜੂਗੀ।
ਦਸ ਦਿਨ ਲੈ ਜੂ।
ਹਾਂ ਬਾਈ।
ਠੀਕ ਆ। ਲਓ ਵੀ ਸੱਜਣੋ, ਦੂਜਾ ਸੂਆ ਵੈੜ ਸੂੰਦੀ ਆ, ਸੋਹਣੇ ਕੱਦ ਕਾਠ ਵਾਲੀ ਹੈ, ਚੰਗੀ ਫੇਸ ਬਿਊਟੀ ਆ, ਵੇਖ ਸਕਦੇ ਆ। ਬਹੁਤ ਸੋਹਣੀ ਦੋਸਤੋ ਜਾਤ ਵਾਲੀ ਵੈੜ ਆ। ਪਹਿਲੇ ਸੂਏ ਦੋਸਤੋ ਬਾਈਆਂ ਦਾ ਅਠਾਰਾਂ ਉੱਨੀ ਲੀਟਰ ਦੇ ਲਗਭਗ ਦੁੱਧ ਇਹਨੇ ਪਾਇਆ ਦੋਸਤੋ, ਤੇ ਦਸਾਂ ਦਿਨਾਂ ਦੀ ਕੱਚੀ ਹੈ। ਵੇਲ ਲੈਂਥ ਦੀ ਗੱਲ ਕਰੀਏ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਵੇਖ ਸਕਦੇ ਆ। ਫਿਕਸ ਹਵਾਨਾ, ਕੋਈ ਟੁੱਟਮਾ ਨਹੀਂ, ਥਣ ਸੋਹਣਾ ਦੋਸਤੋ, ਮੁੱਠੀ ਜਵਾਈ ਵਾਲਾ, ਵੇਖ ਸਕਦੇ ਆ। ਬਾਕੀ ਦੋਸਤੋ ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਲਾਇਓ ਜੀ। ਬਿਲਕੁਲ ਸੀਲ ਠੰਡੀ ਆ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਆ ਬਹੁਤ ਸੋਹਣਾ, ਫਿਕਸ ਹਵਾਨਾ, ਕੱਦ ਕਾਠ ਸੋਹਣਾ ਦੋਸਤੋ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਬਈ ਖੋਲ ਲਈ, ਤੋਰ ਕੇ ਵਿਖਾ ਦੀ। ਉਹ ਵੀ ਨਿਗਾਹ ਤੁਸੀਂ ਮਾਰ ਲੈਣੀ ਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਤਸੱਲੀ ਕਰ ਲਿਓ। ਪਿੰਡ ਹਰੀਏ ਵਾਲਾ, ਵੇਖ ਸਕਦੇ ਆ। ਲੈ ਵੀ ਮੋੜ ਲਾ। ਚੰਗੀ ਵੇਲ ਦੇ ਵਿੱਚ ਆ ਦੋਸਤੋ, ਸੋਹਣਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਤੇ ਰੇਟ ਆਪਾਂ ਭਰਾ ਤੋਂ ਪੁੱਛ ਲੈਂਦੇ ਆ। ਰੇਟ ਕੀ ਕਰਦੇ ਆ ਭਰਾ ਇਹਦਾ?
ਰੇਟ ਬਈ ਮੁੱਲ ਕਰਾਉਣ ਨੂੰ ਅੱਸੀ ਹਜ਼ਾਰ ਕਰਾਉਣ, ਪਝੱਤਰ ਹਜ਼ਾਰ ਦੀ ਹਾਂ ਨਹੀਂ।
ਪਝੱਤਰ ਹਜ਼ਾਰ ਦੀ ਦੇ ਦਿਆਂ।
ਹਾਂ ਹਾਂ ਨਹੀਂ ਆ।
ਠੀਕ ਠੀਕ ਆ। ਲਓ ਵੀ ਸੱਜਣੋ, ਕੋਈ ਹਿਲਾਣ ਹੀ ਵਾਲਾ ਬਾਈ ਨੇ ਜਾਇਜ਼ ਹੀ ਰੇਟ ਕੀਤਾ ਦੋਸਤੋ। ਪਝੱਤਰ ਹਜ਼ਾਰ ਦੇ ਵਿੱਚ ਮਾੜਾ ਮੋਟਾ ਉੱਨੀ ਇੱਕੀ ਹੋ ਜਾਊਗਾ ਇੱਥੇ ਆਇਆਂ ਦਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਪਿੰਡ ਬਾਈ ਦਾ ਹੈਗਾ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਦੋਸਤੋ, ਤੇ ਬਾਈ ਦਾ ਨੰਬਰ ਸਕਰੀਨ ਤੇ ਲੱਗ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਦੋਸਤੋ, ਤੇ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।